ਅਕਾਲ ਦੋਸਤੋ, ਪੰਜਾਬ ਦੇ ਲੋਕਾਂ ਲਈ ਆਈ ਬਹੁਤ ਹੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਕੈਂਸਰ ਵਰਗੀਆਂ ਲਈ ਕਈ ਗੰਭੀਰ ਬਿਮਾਰੀਆਂ ਹਾਲੇ ਵੀ ਪੂਰੀ ਦੁਨੀਆ ਲਈ ਚੁਣੌਤੀ ਬਣੀਆਂ ਨੇ। ਇੱਕ ਖੋਜ 'ਚ ਪਾਇਆ ਗਿਆ ਹੈ ਕਿ ਜਿਹੜੇ ਲੋਕਾਂ ਨੂੰ ਜਵਾਨੀ 'ਚ ਕੈਂਸਰ ਦਾ ਸਾਹਮਣਾ ਕਰਨਾ ਪਿਆ ਹੈ, ਬਿਮਾਰੀ ਤੋਂ ਨਿਜਾਤ ਪਾਉਣ ਤੋਂ ਬਾਅਦ ਵੀ ਉਹਨਾਂ ਦੇ ਜੀਵਨ 'ਚ ਦਿਲ ਦੀ ਬਿਮਾਰੀ ਤੇ ਕੈਂਸਰ ਵਰਗੀਆਂ ਹੋਰ ਬਿਮਾਰੀਆਂ ਦਾ ਜੋਖਮ ਵੱਧ ਜਾਂਦਾ ਹੈ। ਇਸ ਲਈ ਖੋਜੀਆਂ ਨੇ ਸੁਝਾਅ ਦਿੱਤਾ ਹੈ ਕਿ ਕੈਂਸਰ ਦੇ ਮਰੀਜ਼ਾਂ ਨੂੰ ਭਵਿੱਖ 'ਚ ਫਾਲੋ-ਅਪ ਯੋਜਨਾ ਦੇ ਬਿਨਾਂ ਰਿਲੀਜ਼ ਨਹੀਂ ਕਰਨਾ ਚਾਹੀਦਾ। ਖੋਜ ਦਾ ਨਤੀਜਾ ਦੀ ਲੇਟੈਸਟ ਰੀਜਨਲ ਜਰਨਲ ਨੇ ਮੰਗਲਵਾਰ ਨੂੰ ਪ੍ਰਕਾਸ਼ਿਤ ਹੋਇਆ ਹੈ। ਅਧਿਐਨ 'ਚ ਸਵੀਡਨ 'ਚ ਉੱਨੀ ਸੌ ਅਠਾਨਵੇਂ ਤੋਂ ਬਾਅਦ ਉਹਨਾਂ ਸਾਰੇ ਲੋਕਾਂ ਦਾ ਸਰਵੇਖਣ ਕੀਤਾ ਗਿਆ ਜਿਨ੍ਹਾਂ ਨੂੰ ਪੱਚੀ ਸਾਲ ਤੋਂ ਘੱਟ ਉਮਰ 'ਚ ਕੈਂਸਰ ਸੀ। ਖੋਜੀਆਂ ਨੇ ਦੇਖਿਆ ਕਿ ਕੈਂਸਰ ਤੋਂ ਬਚੇ ਇਹਨਾਂ ਲੋਕਾਂ ਦੇ ਜੀਵਨ 'ਚ ਆਮ ਲੋਕਾਂ ਦੇ ਮੁਕਾਬਲੇ ਤਿੰਨ ਗੁਣਾ ਵੱਧ ਕੈਂਸਰ ਵਿਕਸਿਤ ਹੋਣ ਦਾ ਖਤਰਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਪੁਆਇੰਟ ਤੇਈ ਗੁਣਾ ਵੱਧ ਦਿਲ ਸੰਬੰਧੀ ਬਿਮਾਰੀਆਂ, ਇੱਕ ਪੁਆਇੰਟ ਇਕਿਆਲੀ ਗੁਣਾ ਵੱਧ ਹਾਦਸਿਆਂ ਤੇ ਆਤਮ ਹੱਤਿਆ ਦਾ ਖਦਸ਼ਾ ਵੱਧ ਗਿਆ ਹੈ। ਸਵੀਡਨ ਦੇ ਨੋਰਕੋਪਿੰਗ 'ਚ ਵੀਰਨਵੀ ਹਸਪਤਾਲ ਦੀ ਕਾਰਡੀਓਲੋਜੀ ਕਲੀਨਿਕ 'ਚ ਕੰਸਲਟੈਂਟ ਤੇ ਲੀਪਾਕਿੰਗ ਯੂਨੀਵਰਸਿਟੀ 'ਚ ਖੋਜੀ ਲੈਲਾ ਹਬਸਟ ਕਹਿੰਦੀ ਹੈ ਕਿ ਜਿਹੜੇ ਲੋਕਾਂ ਨੂੰ ਬਚਪਨ ਜਾਂ ਜਵਾਨੀ 'ਚ ਕੈਂਸਰ ਦਾ ਸਾਹਮਣਾ ਕਰਨਾ ਪਿਆ ਹੈ, ਉਹਨਾਂ ਨੂੰ ਭਵਿੱਖ 'ਚ ਚੌਕਸ ਰਹਿਣ ਦੀ ਲੋੜ ਹੈ, ਕਿਉਂਕਿ ਇਹਨਾਂ ਲੋਕਾਂ 'ਚ ਦਿਲ ਦੇ ਰੋਗ ਤੇ ਕੈਂਸਰ ਵਰਗੀ ਗੰਭੀਰ ਬਿਮਾਰੀਆਂ ਦਾ ਖਤਰਾ ਵੱਧ ਸਕਦਾ ਹੈ।